ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਅਰਜ਼ ਕਰਦਾ ਜੀ। ਮੈਂ ਐਡਵੋਕੇਟ ਵਿਕਾਸ ਰਾਏ knowFact ਦੇ ਮਾਧਿਅਮ ਨਾਲ ਤੁਹਾਡੇ ਕੋਲ ਡਿਫਰੈਂਟ ਜਿਹੜਾ ਫੈਕਟ ਲੈ ਕੇ ਆਉਣਾ ਰਹਿੰਦਾ, ਤੇ ਅੱਜ ਦਾ ਵੀ ਫੈਕਟ ਲੈ ਕੇ ਆਏ ਹਾਂ ਜੀ। ਫੈਕਟ ਆਫ ਪ੍ਰੇਅਰਸ ਹੈ, ਜੋ ਆਪਾਂ ਪਰਮਾਤਮਾ ਨੂੰ ਕਰਦੇ ਹਾਂ, ਆਪਣੇ ਜਿਹੜੇ ਇਰਾਦੇ ਹੁੰਦੇ ਨੇ ਜਿਨ੍ਹਾਂ ਨੂੰ ਅਸੀਂ ਦਿਲੋਂ ਮੰਨਦੇ ਹਾਂ। ਤੇ ਇਹ ਵੀਡੀਓ ਬਣਾਉਣ ਦਾ ਕਾਰਨ ਵੀ ਇਹ ਹੈ ਕਿ ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਹੈ ਜਾਂ ਜਿਹੜੀ ਐਡੋਲਸੈਂਸ ਹੈ, ਉਹ ਪਰਮਾਤਮਾ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਰੱਖਦੀ ਹੈ ਤੇ ਕਿਸ ਤਰ੍ਹਾਂ ਦੀਆਂ ਪ੍ਰਾਰਥਨਾਵਾਂ ਉਹ ਕਰ ਰਹੀ ਹੈ। ਸੋ ਮੈਂ ਹਰ ਰੋਜ਼ ਆਪਣੀ ਸ਼ਿਵ ਮੰਦਿਰ ਜਾਂਦਾ ਜੀ, ਤੇ ਪਿਛਲੇ ਤਿੰਨ ਚਾਰ ਦਿਨ ਤੋਂ ਮੈਂ ਦੇਖ ਰਿਹਾ ਵੀ ਖਾਟੂ ਸ਼ਾਮ ਜੀ ਕੋਲ ਕੁਛ ਪਰਚੀਆਂ ਪਈਆਂ ਨੇ, ਤੇ ਤਿੰਨ ਚਾਰ ਦਿਨ ਤੋਂ ਮੈਂ ਦੇਖ ਰਿਹਾ ਸੀਗਾ ਵੀ ਉਹ ਪਰਚੀਆਂ ਜਿਉਂ ਦੀਆਂ ਤਿਉਂ। ਅੱਜ ਮੈਂ ਉਹਨਾਂ ਨੂੰ ਚੱਕ ਕੇ ਤੇ ਜਦੋਂ ਦੇਖਿਆ, ਉਹਦੇ ਵਿੱਚ ਤਿੰਨ ਚਾਰ ਦਰਖਾਸਤਾਂ ਡਿਫਰੈਂਟ ਡਿਫਰੈਂਟ ਬੱਚਿਆਂ ਵੱਲੋਂ ਕੀਤੀਆਂ ਗਈਆਂ ਨੇ, ਜਿਸ ਨੂੰ ਪੜ੍ਹ ਕੇ ਇਹ ਫੀਲ ਹੁੰਦਾ ਵੀ ਕੋਈ ਘਰ ਮਜਬੂਰੀ ਦਾ ਮਾਰਿਆ ਹੋਇਆ ਤੇ ਕੋਈ ਆਪਣੇ ਫਿਊਚਰ ਨੂੰ ਲੈ ਕੇ ਜ਼ਿਆਦਾ ਹੀ ਕੋਈ ਪੋਜੈਸਿਵ ਹੈ, ਤੇ ਉਹ ਖਾਟੂ ਸ਼ਾਮ ਜੀ ਨੂੰ ਦਰਖਾਸਤ ਕਰ ਰਹੇ ਨੇ, ਆਪਣੀ ਅਰਜ਼ੀ ਦੇ ਰਹੇ ਨੇ। ਉਹ ਬੱਚਿਆਂ ਦੀਆਂ ਜਿਹੜੀਆਂ ਦਰਖਾਸਤਾਂ ਨੇ, ਉਹ ਮੈਂ ਪਿਕਚਰ ਇਨ ਪਿਕਚਰ ਦੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਬਲਰ ਕਰਕੇ ਦਿਖਾ ਦੂੰਗਾ, ਤੇ ਵੈਸੇ ਦੱਸ ਦਿੰਦਾ ਵੀ ਉਹ ਕੀ ਦਰਖਾਸਤਾਂ ਉਹ ਕਰ ਰਹੇ ਨੇ। ਇੱਕ ਬੱਚੇ ਵੱਲੋਂ ਖਾਟੂ ਸ਼ਾਮ ਜੀ ਨੂੰ ਅਰਦਾਸ ਜਾਂ ਬੇਨਤੀ ਪੱਤਰ ਜਿਹੜਾ ਦਿੱਤਾ ਗਿਆ, ਉਸ ਦੇ ਵਿੱਚ ਉਹ ਲਿਖ ਰਿਹਾ ਹੈ ਕਿ ਉਹਦੇ ਮਾਤਾ ਸ਼੍ਰੀ ਦੀ ਤਬੀਅਤ ਨਹੀਂ ਸਹੀ ਰਹਿੰਦੀ, ਉਹਨਾਂ ਨੂੰ ਕੋਈ ਸਪੈਸੀਫਿਕ ਇੱਕ ਬਿਮਾਰੀ ਜਿਹਦਾ ਉਹ ਸਾਹਮਣਾ ਕਰ ਰਹੇ ਨੇ, ਵੀ ਉਹਨਾਂ ਦੀ ਉਹ ਸਹੀ ਕੀਤੀ ਜਾਵੇ, ਤੇ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਡਰਿੰਕ ਕਰਦੇ ਨੇ ਤੇ ਉਹਨਾਂ ਦਾ ਕੰਮ ਵੀ ਵਧੀਆ ਨਹੀਂ ਚੱਲ ਰਿਹਾ। ਤੇ ਉਹ ਕਹਿੰਦੇ ਨੇ ਵੀ ਖਾਟੂ ਸ਼ਾਮ ਜੀ, ਸਾਡੇ ਘਰ ਵੀ ਲੱਡੂ ਗੋਪਾਲ ਜੀ ਰੱਖੇ ਹੋਏ ਨੇ, ਵੀ ਮੈਂ ਇਹ ਅਰਦਾਸ ਕਰਦਾ ਹਾਂ ਕਿ ਮੇਰੇ ਪਾਪਾ ਜਿਹੜੇ ਨੇ ਉਹ ਦਾਰੂ ਪੀਣਾ ਬੰਦ ਕਰ ਦੇਣ ਅਤੇ ਖਾਟੂ ਸ਼ਾਮ ਜੀ ਉਹਨਾਂ ਦਾ ਕੰਮ ਵੀ ਵਧੀਆ ਚੱਲਣ ਲੱਗ ਪਵੇ, ਤਾਂ ਜੋ ਸਾਨੂੰ ਪਿੰਡ ਨਾ ਜਾਣਾ ਪਵੇ, ਅਸੀਂ ਇੱਥੇ ਹੀ ਲੁਧਿਆਣੇ ਸ਼ਹਿਰ ਦੇ ਵਿੱਚ ਰਹਿ ਕੇ ਆਪਣਾ ਸਾਰਾ ਕੁਛ ਠੀਕ ਕਰ ਲਈਏ। ਇੱਕ ਬੱਚਾ ਇਸ ਤਰ੍ਹਾਂ ਦੀ ਅਰਦਾਸ ਲੈ ਕੇ ਆ ਰਿਹਾ ਵੀ ਉਹਦੇ ਘਰ ਦੇ ਵਿੱਚ ਪ੍ਰੋਬਲਮਸ, ਤੇ ਜਿਸ ਦਾ ਮੈਂ ਤੁਹਾਨੂੰ ਸਕਰੀਨ ਤੇ ਪਿਕਚਰ ਇਨ ਪਿਕਚਰ 'ਚ ਉਸ ਦੀ ਬਲਰ ਕੀਤੀ ਹੋਈ ਇਮੇਜ ਦਿਖਾ ਰਿਹਾ। ਤੇ ਇੱਕ ਬੱਚਾ ਥੋੜ੍ਹਾ ਜਿਹਾ ਪਿਆਰ ਵਾਲੇ ਰਸਤੇ 'ਤੇ ਚੱਲ ਚੱਲਣਾ ਚਾਹ ਰਿਹਾ ਅਤੇ ਉਹ ਕਿਸੇ ਸਪੈਸੀਫਿਕ ਪਰਸਨ ਨੂੰ ਚਾਹੁੰਦਾ ਵੀ ਉਹ ਮੈਨੂੰ ਆ ਕੇ ਮਿਲੇ ਅਤੇ ਨੈਕਸਟ ਜਿਹੜੀ ਕਲਾਸ ਆ ਵੀ ਮੈਂ ਉਹਦੇ ਵਿੱਚੋਂ ਵੀ ਪਾਸ ਹੋ ਜਾਵਾਂ, ਅਤੇ ਉਹਦਾ ਜਿਹੜਾ ਸੁਪਨਾ ਵਾ ਉਹ ਕੋਈ ਇਨਫਲੂਐਂਸਰ ਬਣਨਾ ਚਾਹੁੰਦਾ, ਚਾਹੇ ਉਹ ਇੰਸਟਾਗ੍ਰਾਮ ਦਾ ਹੋਵੇ, ਫੇਸਬੁੱਕ 'ਤੇ ਹੋਵੇ ਜਾਂ YouTube ਦਾ, ਉਹਦਾ ਇਨਫਲੂਐਂਸਰ ਬਣ ਕੇ ਅਤੇ ਉਹ ਆਪਣਾ ਨਾਮ ਜਿਹੜਾ ਉਹ ਚਮਕਾਉਣਾ ਚਾਹੁੰਦਾ। ਇੱਕ ਬੱਚੇ ਦੀ ਇਸ ਤਰ੍ਹਾਂ ਦੀ ਰਿਕੁਐਸਟ ਆਈ ਹੈ ਕਿ ਕੋਈ ਫਲਾਣਾ ਪਰਸਨ ਉਹਨੂੰ ਜਿਹੜਾ ਕਿ ਕਿਸੇ ਜਗ੍ਹਾ ਕੰਮ ਕਰਦਾ ਵਾ ਜਾਂ ਉਹ ਜਗ੍ਹਾ ਦਾ ਓਨਰ ਆ, ਉਹ ਆ ਕੇ ਉਹਨੂੰ ਪ੍ਰਪੋਜ਼ ਕਰੇ ਅਤੇ ਇਸ ਸਾਲ ਦੇ ਜਿਹੜੇ ਐਗਜ਼ਾਮ ਨੇ ਉਹਦੇ ਵਿੱਚ ਉਹ ਵਧੀਆ ਪਰਸੈਂਟੇਜ ਨਾਲ ਪਾਸ ਹੋ ਜਾਵੇ ਅਤੇ ਆਪਣਾ ਇਨਫਲੂਐਂਸ ਉਹ ਸੋਸ਼ਲ ਸਾਈਟਸ 'ਤੇ ਦਿਖਾਉਣਾ ਚਾਹੁੰਦਾ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਦਰਖਾਸਤਾਂ ਨੇ ਉਹ ਖਾਟੂ ਸ਼ਾਮ ਜੀ ਕੋਲ ਬੱਚੇ ਕਰ ਰਹੇ ਨੇ। ਅਤੇ ਇੱਕ ਹੋਰ ਵੀ ਦਰਖਾਸਤ ਕਿਸੇ ਖਾਸ ਬੱਚੇ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਕਹਿ ਰਿਹਾ ਵਾ ਕਿ ਉਹਦੇ ਜਿਹੜੇ ਮਾਸਟਰ ਜੀ ਨੇ ਉਹ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਅੱਵਲ ਰਹਿਣ ਦੇ ਲਈ ਮੋਟੀਵੇਟ ਕਰਦੇ ਨੇ, ਜਿਹਦੇ ਕਰਕੇ ਉਹ ਉਹਨਾਂ ਸਰ ਨੂੰ ਬਹੁਤ ਲਾਈਕ ਕਰਦੇ ਨੇ ਅਤੇ ਉਹਨਾਂ ਦੀ ਦਿਲੀ ਇੱਛਾ ਹੈ ਕਿ ਜਿਹੜੇ ਉਹ ਸਰ ਨੇ ਉਹ ਆਪਣਾ ਜਿਹੜਾ ਆਸ਼ੀਰਵਾਦ ਉਹਨਾਂ 'ਤੇ ਬਣਾਈ ਰੱਖਣ ਅਤੇ ਉਹ ਇਸੇ ਤਰ੍ਹਾਂ ਆਪਣੀ ਪੜ੍ਹਾਈ ਨੂੰ ਉਚਾਈਆਂ ਤੱਕ ਲੈ ਕੇ ਜਾਣਾ ਚਾਹੁੰਦਾ ਉਹ ਬੱਚਾ। ਉਸ ਦਾ ਆਪਣੇ ਮਾਸਟਰ ਜੀ ਪ੍ਰਤੀ ਪ੍ਰਤੀ ਬਹੁਤ ਜ਼ਿਆਦਾ ਸਮਰਪਣ ਹੈ। ਸੋ ਦੋਸਤੋ, ਮੈਂ ਇਹ ਵੀਡੀਓ ਜੋ ਅੱਜ ਦੇ ਬੱਚੇ ਨੇ ਉਹ ਸ਼ਾਇਦ ਹਾਲੇ ਛੋਟੀ ਹੀ ਕਲਾਸਾਂ ਦੇ ਵਿੱਚ ਪੜ੍ਹਦੇ ਨੇ, ਜਿਵੇਂ ਅੱਠਵੀਂ, ਨੌਵੀਂ, ਦਸਵੀਂ ਤੱਕ ਹਲੇ ਕੋਈ ਨਹੀਂ ਗਿਆ ਹੈਗਾ। ਦਸਵੀਂ ਅੱਗੇ ਉਹਨਾਂ ਨੇ ਕਲਾਸ 'ਚ ਜਾਣਾ ਹੈ। ਜੋ ਉਹਨਾਂ ਦੀ ਲਿਖੀ ਹੋਈ ਦਰਖਾਸਤ ਮੈਂ ਪੜ੍ਹੀ ਹੈ, ਉਸ ਤੋਂ ਲੱਗਦਾ ਵੀ ਉਹਨਾਂ ਦੀ ਉਮਰ ਵੀ ਤੇਰ੍ਹਾਂ ਚੌਦਾਂ ਸਾਲ ਤੋਂ ਜ਼ਿਆਦਾ ਨਹੀਂ ਹੈ। ਸੋ ਜਿਹੜੇ ਵੀ ਪੇਰੈਂਟਸ ਦੀ ਸ਼ਿਕਾਇਤ ਹੈ ਬੱਚੇ ਕਰ ਰਹੇ ਨੇ ਵੀ ਉਹ ਉਹਨਾਂ ਦੇ ਪਾਪਾ ਦਾ ਇੱਕ ਤਾਂ ਕੰਮ ਨਹੀਂ ਸਹੀ ਹੈ, ਇੱਕ ਉਹ ਡਰਿੰਕ ਕਰਦੇ ਨੇ। ਅਤੇ ਉਹ ਜੇ ਮੇਰੀ ਵੀਡੀਓ ਦੇਖਦੇ ਹੋਣ ਤਾਂ ਆਪਣੀ ਜਿਹੜੀ ਉਹ ਡਰਿੰਕ ਵਾਲੀ ਥੋੜ੍ਹੀ, ਕਿਉਂਕਿ ਜੇ ਤੁਹਾਡਾ ਕੰਮ ਹੀ ਨਹੀਂ ਚੱਲ ਸਹੀ ਚੱਲ ਰਿਹਾ ਅਤੇ ਤੁਸੀਂ ਡਰਿੰਕ ਵੀ ਕਰਦੇ ਹੋ, ਤਾਂ ਇਹ ਦੇਖੋ ਵੀ ਬੱਚਿਆਂ ਦੇ ਮਾਇੰਡ 'ਤੇ ਵੀ ਕਿੰਨਾ ਉਹਦਾ ਇਨਫਲੂਐਂਸ ਹੈ ਵੀ ਉਹ ਬੱਚੇ ਵੀ ਸੋਚਦੇ ਨੇ ਵੀ ਪਾਪਾ ਦਾ ਕੰਮ ਸਹੀ ਹੋਵੇ। ਅਤੇ ਜੇ ਤੁਸੀਂ ਦਾਰੂ 'ਤੇ ਪੈਸੇ ਖਰਚ ਕਰੋਗੇ ਤਾਂ ਤੁਹਾਡੀ ਆਮਦਨੀ ਪਹਿਲਾਂ ਘੱਟ ਹੈ, ਤਾਂ ਕੋਈ ਵਾਧਾ ਨਹੀਂ ਹੋ ਸਕਦਾ। ਸੋ ਜਿਹੜੇ ਬੱਚੇ ਆਪਣੇ ਪਾਪਾ ਤੋਂ ਚਾਹੁੰਦੇ ਨੇ ਵੀ ਉਹ ਦਾਰੂ ਜਿਹੜੀ ਉਹ ਬੰਦ ਕਰ ਦੇਣ ਤਾਂ ਜੋ ਉਹਨਾਂ ਦਾ ਕੰਮ ਵੀ ਸਹੀ ਚੱਲੇ, ਉਹਨਾਂ ਨੂੰ ਪਿੰਡ ਨਾ ਜਾਣਾ ਪਵੇ, ਅਤੇ ਉਹ ਇਸ ਗੱਲ ਵੱਲ ਧਿਆਨ ਦੇਣਗੇ। ਅਤੇ ਜਿਹੜੇ ਬੱਚੇ ਦਾ ਇਹ ਕਹਿਣਾ ਹੈ ਕਿ ਉਸ ਦੇ ਮਾਸਟਰ ਜੀ ਦਾ ਆਸ਼ੀਰਵਾਦ ਬਣਿਆ ਰਹੇ, ਸੋ ਉਹਨਾਂ ਲਈ ਇਹੀ ਕਹੂੰਗਾ ਕਿ ਤੁਸੀਂ ਆਪਣੀ ਜਿਹੜੀ ਹੈ ਪੜ੍ਹਾਈ ਦੇ ਉੱਤੇ ਫੋਕਸ ਰੱਖੋ। ਜੇ ਤੁਸੀਂ ਆਪਣੀ ਪੜ੍ਹਾਈ ਨੂੰ ਸਮਾਂ ਦਿਓਗੇ ਤਾਂ ਤੁਹਾਡੇ ਮਾਸਟਰ ਜੀ ਦਾ ਆਸ਼ੀਰਵਾਦ ਹਮੇਸ਼ਾ ਤੁਹਾਡੇ 'ਤੇ ਬਣਿਆ ਰਹੂਗਾ। ਤੋ ਇੱਕ ਬੱਚਾ ਜਿਹੜਾ ਕਿ ਇਸ ਸਮੇਂ ਕਿਸੇ ਦੇ ਪ੍ਰਪੋਜ਼ ਦਾ ਇੰਤਜ਼ਾਰ ਕਰ ਰਿਹਾ, ਉਸ ਨੂੰ ਮੇਰਾ ਇਹ ਕਹਿਣਾ ਕਿ ਹਲੇ ਸਮਾਂ ਬਹੁਤ ਪਿਆ, ਹਲੇ ਤੁਸੀਂ ਆਪਣੇ ਫਿਊਚਰ ਵੱਲ ਧਿਆਨ ਦਿਓ। ਇਹੀ ਸਮਾਂ ਆਪਣਾ ਫਿਊਚਰ ਜਨਰੇਟ ਕਰਨ ਦਾ ਹੁੰਦਾ। ਜੇ ਤੁਸੀਂ ਹੁਣੇ ਹੀ ਦੂਸਰੇ ਰਸਤੇ ਚੁਣ ਲਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ। ਤੁਸੀਂ ਆਪਣੇ ਆਪ ਨੂੰ ਹੁਣੇ ਹੀ ਪੜ੍ਹਾਈ ਵੱਲ ਧਿਆਨ ਦਿਓ, ਆਪਣਾ ਪੜ੍ਹਾਈ ਦੇ ਵਿੱਚ ਸਟੇਟਸ ਵਧੀਆ ਬਣਾਓ, ਕਿਉਂਕਿ ਜੇ ਤੁਸੀਂ ਪੜ੍ਹੇ ਲਿਖੇ ਗਿਆਨਵਾਨ ਹੋਵੋਗੇ, ਵਧੀਆ ਇੱਕ ਪੋਜੀਸ਼ਨ ਹਾਸਲ ਕੀਤੀ ਹੋਊਗੀ, ਤਾਂ ਆਉਣ ਵਾਲੇ ਸਮੇਂ 'ਚ ਤੁਸੀਂ ਵਧੀਆ ਯੂਟਿਊਬਰ ਵੀ ਬਣ ਸਕਦੇ ਹੋ, ਵਧੀਆ ਇਨਫਲੂਐਂਸਰ ਵੀ ਬਣ ਸਕਦੇ ਹੋ। ਅਤੇ ਸੋ ਮੇਰੀ ਉਸ ਬੱਚੇ ਲਈ ਇਹ ਰਿਕੁਐਸਟ ਹੈ ਕਿ ਤੁਸੀਂ ਅਜੇ ਉਸ ਰਸਤੇ ਨੂੰ ਨਾ ਚੁਣੋ ਜਿਸ 'ਚ ਤੁਸੀਂ ਕਹਿ ਰਹੇ ਹੋ ਕਿ ਉਹ ਪਰਸਨ ਆ ਕੇ ਤੁਹਾਨੂੰ ਪ੍ਰਪੋਜ਼ ਕਰੇ ਜਾਂ ਉਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦੇ ਕੰਮ। ਹਲੇ ਬਹੁਤ ਉਮਰ ਪਈ ਹੈ, ਹਲੇ ਤੁਹਾਡੀ ਉਮਰ ਕੁਛ ਨਹੀਂ। ਸੋ ਜਿੰਨੇ ਵੀ ਮੇਰੇ ਦਰਸ਼ਕ, ਮੇਰੇ ਮਿੱਤਰ ਇਸ ਵੀਡੀਓ ਨੂੰ ਦੇਖਣ, ਸੋ ਆਪਣੇ ਆਲੇ ਦੁਆਲੇ ਵੀ ਆਪਣੇ ਬੱਚਿਆਂ ਦਾ, ਹੋਰ ਆਂਢ ਗੁਆਂਢ ਦੇ ਬੱਚਿਆਂ ਦਾ ਵੀ ਥੋੜ੍ਹਾ ਨਿਗਰਾਨੀ ਰੱਖਣਗੇ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਸੋਸ਼ਲ ਮੀਡੀਆ ਦੇ ਕਰਕੇ ਨਾ ਉਹਨਾਂ ਦੇ ਜਿਹੜੇ ਖਿਆਲ ਨੇ ਉਹ ਬਹੁਤ ਜ਼ਿਆਦਾ ਐਡਵਾਂਸ ਨੇ। ਸੋ ਇਹ ਨਾ ਹੋਵੇ ਵੀ ਕਿਤੇ ਨਾ ਕਿਤੇ ਕੋਈ ਨੁਕਸਾਨ ਕਿਸੇ ਨੂੰ ਚੱਕਣਾ ਪਵੇ। ਅਤੇ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਕਿ ਹੋਰ ਬੱਚਿਆਂ ਦੇ ਪ੍ਰਤੀ ਜਿਹੜੇ ਸੀਨੀਅਰ ਨੇ, ਮਾਂ ਪਿਓ ਨੇ, ਦੋਸਤ ਮਿੱਤਰ ਨੇ, ਤੇ ਉਹ ਉਹਨਾਂ ਦਾ ਖਿਆਲ ਰੱਖਣਗੇ ਤੇ ਸੁਚੇਤ ਰਹਿਣਗੇ। ਤੇ ਇਹਨਾਂ ਗੱਲਾਂ ਨਾਲ ਮੈਂ ਧੰਨਵਾਦ ਕਰਦਾ ਸਾਰੇ ਹੀ ਦਰਸ਼ਕਾਂ ਦਾ। ਜੈ ਹਿੰਦ।